ਟੀਵੀ AHI 24 news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਅਤੇ ਨਿਰੰਕਾਰੀ ਰਾਜਪਿਤਾ ਰਮਤ ਜੀ ਦੀ ਕਿਰਪਾ ਸਦਕਾ ਸੰਤ ਨਿਰੰਕਾਰੀ ਬ੍ਰਾਂਚ ਧਾਰੀਵਾਲ ਦੇ ਮੁਖੀ ਤਰਸੇਮ ਕੁਮਾਰ, ਸੇਵਾਦਾਰ ਸੰਚਾਲਕ ਜਸਵੰਤ ਸਿੰਘ ਅਤੇ ਦਲਬੀਰ ਸਿੰਘ ਦੀ ਅਗਵਾਈ ਹੇਠ ਨਿਰੰਕਾਰੀ ਮਿਸ਼ਨ ਦੇ ਸ਼ਰਧਾਲੂਆਂ ਵੱਲੋਂ ਮਿਸ਼ਨ ਸਕੂਲ ਧਾਰੀਵਾਲ ਨਜ਼ਦੀਕ ਪ੍ਰੋਜੈਕਟ ਅਮ੍ਰਿਤ ਤਹਿਤ ਸਾਫ਼ ਪਾਣੀ ਸਾਫ਼ ਮਨ ਅਧੀਨ ਸਫਾਈ ਅਭਿਆਨ ਚਲਾਇਆ ਗਿਆ। ਇਸ ਮੌਕੇ ਤੇ ਸੰਤ ਨਿਰੰਕਾਰੀ ਮੰਡਲ ਦੇ ਸਕੱਤਰ ਅਤੇ ਸਮਾਜ ਭਲਾਈ ਇੰਚਾਰਜ ਜੋਗਿੰਦਰ ਸੋਜੀਖਾ ਨੇ ਦੱਸਿਆ ਕਿ ਬਾਬਾ ਹਰਦੇਵ ਜੀ ਦੀ ਮਹਾਰਾਜ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਸਵੱਛਤਾ ਅਭਿਆਨ ਤਹਿਤ ਭਾਰਤ ਸਰਕਾਰ ਦੇ ਸੱਭਿਆਚਾਰਕ ਮੰਤਰਾਲੇ ਦੇ ਸਹਿਯੋਗ ਨਾਲ 2023 ਵਿੱਚ ਅੰਮ੍ਰਿਤ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ, ਜਿਸ ਤਹਿਤ ਸਵੱਛ ਜਲ ਸਵੱਛ ਮਨ, ਵਾਤਾਵਰਨ ਸੰਭਾਲ, ਜਲ ਸਰੋਤਾਂ ਦੀ ਸਵੱਛਤਾ ਅਤੇ ਸੰਭਾਲ, ਅਨੇਕ ਕਾਰਜਾਂ ਲੋਕਾਂ ਨੂੰ ਉਤਸ਼ਾਹਿਤ ਕਰਨ ਅਤੇ ਜਾਗਰਤ ਕੀਤਾ ਜਾ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਪੂਰੇ ਭਾਰਤ ਵਿੱਚ 1500 ਤੋਂ ਵੱਧ ਸਥਾਨਾਂ ਤੇ 900 ਸ਼ਹਿਰਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਸਫਾਈ ਮੁਹਿੰਮ ਇੱਕੋ ਸਮੇਂ ਆਰੰਭਤਾ ਕੀਤੀ ਗਈ ਹੈ। ਸਫਾਈ ਮੁਹਿੰਮ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਵਾਤਾਵਰਨ ਪ੍ਰੇਮੀ ਅਤੇ ਪ੍ਰਸਿੱਧ ਡਾਕਟਰ ਕਮਲਜੀਤ ਸਿੰਘ ਕੇਜੇ ਅਤੇ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਨੇ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਸਮੇਂ-ਸਮੇਂ ਤੇ ਕੀਤੇ ਜਾ ਰਹੇ ਕਾਰਜਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਰੱਖਣ ਲਈ ਸੰਤ ਨਿਰੰਕਾਰੀ ਮਿਸ਼ਨ ਤੋਂ ਸੇਧ ਲੈਣੀ ਚਾਹੀਦੀ ਹੈ, ਜਦ ਕਿ ਹਰੇਕ ਪ੍ਰਕਾਸ਼ ਪੁਰਬਾਂ ਮੌਕੇ ਸਫਾਈ ਮੁਹਿੰਮ ਚਲਾਉਣ ਤੋਂ ਇਲਾਵਾ ਰੁੱਖ ਲਗਾਉਣੇ ਚਾਹੀਦੇ ਹਨ। ਇਸ ਮੌਕੇ ਤੇ ਸ਼ਿਵ ਸਿੰਘ, ਜੋਗਿੰਦਰ ਸਿੰਘ, ਰਤਨ ਸਿੰਘ, ਵਿਭੂ ਵੋਰਾ, ਰੋਹਿਤ ਪਪਲੂ, ਨਿਸ਼ਾਨ ਸਿੰਘ, ਮੈਡਮ ਪ੍ਰੀਤੀ ਤੋਂ ਇਲਾਵਾ ਨਗਰ ਕੌਂਸਲ ਧਾਰੀਵਾਲ ਦਾ ਸਟਾਫ ਅਤੇ ਸੰਤ ਨਿਰੰਕਾਰੀ ਮਿਸ਼ਨ ਧਾਰੀਵਾਲ ਦੇ ਸ਼ਰਧਾਲੂ ਵੱਡੀ ਗਿਣਤੀ 'ਚ ਸ਼ਿਰਕਤ ਕਰਕੇ ਸੇਵਾ ਨਿਭਾ ਰਹੇ ਸਨ, ਜਦ ਕਿ ਪ੍ਰਬੰਧਕਾਂ ਵੱਲੋਂ ਸਫਾਈ ਮੁਹਿੰਮ ਦੌਰਾਨ ਨਾਸ਼ਤਾ ਅਤੇ ਦੁਪਹਿਰ ਦੇ ਖਾਣੇ ਦਾ ਖਾਸ ਪ੍ਰਬੰਧ ਕੀਤਾ ਗਿਆ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਦੇ। ਮੈਂ ਬਹੁਤ ਬਹੁਤ ਵਧਾਈ ਦੇਣਾ ਸਾਰੀ ਨਿਰੰਕਾਰੀ ਸੰਗਤ ਨੂੰ ਔਰ ਧਾਰੀਵਾਲ ਦੀ ਸੰਗਤ ਨੂੰ ਕਿ ਅੱਜ ਮਹਾਰਾਜ ਹਰਦੇਵ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਪ੍ਰੋਜੈਕਟ ਅਮ੍ਰਿਤ ਸਵਸਥ ਜਲ ਸਵਸਥ ਮਨ ਦੇ ਤਹਿਤ ਧਾਰੀਵਾਲ ਸ਼ਹਿਰ ਦੇ ਵਿੱਚ ਸਫਾਈ ਕੀਤੀ ਜਾ ਰਹੀ ਹੈ। ਬਹੁਤ ਅੱਛਾ ਮਿਸ਼ਨ ਹੈ। ਅਗਰ ਅਸੀਂ ਆਪਣੇ ਸ਼ਹਿਰ ਨੂੰ ਸਾਫ਼ ਰੱਖਾਂਗੇ, ਸਾਫ਼ ਸੁਥਰਾ ਰੱਖਾਂਗੇ ਤੇ ਸਾਨੂੰ ਸੁੰਦਰ ਲੱਗੇਗਾ, ਆਉਣ ਵਾਲੇ ਲੋਕਾਂ ਨੂੰ ਬਹੁਤ ਅੱਛਾ ਲੱਗੇਗਾ। ਮੈਂ ਤੇ ਬੇਨਤੀ ਕਰਦਾ ਸਾਰਿਆਂ ਨੂੰ ਕਿ ਸਾਨੂੰ ਸਾਰੇ ਮਹਾਂਪੁਰਸ਼ਾਂ ਦੇ ਜਿਹੜੇ ਜਨਮ ਦਿਹਾੜੇ ਮਨਾਉਣੇ ਨੇ ਜਾਂ ਕੋਈ ਵੱਡਾ ਕੰਮ ਅਸੀਂ ਕਰਨਾ ਤੇ ਸ਼ੁਰੂਆਤ ਇਸ ਤਰ੍ਹਾਂ ਕਰਨੀ ਚਾਹੀਦੀ ਹੈਗੀ ਕਿ ਅਸੀਂ ਸਫਾਈ ਕਰੀਏ ਆਪਣੇ ਇਲਾਕੇ ਦੀ, ਬੂਟੇ ਲਗਾਈਏ, ਵਾਤਾਵਰਨ ਨੂੰ ਸ਼ੁੱਧ ਰੱਖੀਏ। ਔਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਅੱਜ ਦਾ ਜਿਹੜਾ ਪ੍ਰੋਜੈਕਟ ਇੱਥੇ ਚੱਲ ਰਿਹਾ, ਧਾਰੀਵਾਲ ਦੇ ਉਸ ਸਥਾਨ ਤੇ ਚੱਲ ਰਿਹਾ ਜਿਹੜਾ ਧਾਰੀਵਾਲ ਦਾ ਬਿਲਕੁਲ ਦਿਲ ਹੈ, ਜਿਹੜਾ ਵਾਇਸ ਆਫ ਧਾਰੀਵਾਲ the project mission school ਦੇ ਵਿੱਚ ਹੈਗਾ। ਬਹੁਤ ਸੋਹਣਾ ਇਲਾਕਾ ਬਣ ਗਿਆ ਹੈਗਾ ਔਰ ਇਹਨਾਂ ਨੇ ਇੱਥੇ ਅੱਜ ਸਫਾਈ ਕਰਕੇ ਇਲਾਕੇ ਨੂੰ ਬਿਲਕੁਲ ਸਾਫ਼ ਸੁਥਰਾ ਕਰਕੇ ਬਹੁਤ ਹੀ ਸੋਹਣਾ ਬਣਾਤਾ। ਮੈਂ ਇੱਕ ਵਾਰੀ ਸਾਰਿਆਂ ਨੂੰ ਬਾਬਾ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਔਰ ਧਾਰੀਵਾਲ ਨਿਰੰਕਾਰੀ ਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਵੱਡੇ ਉਪਰਾਲਾ ਕਰਕੇ ਵੱਡੀ ਸੰਗਤ ਲਿਆ ਕੇ ਅੱਜ ਇੱਥੇ ਜਿਹੜਾ ਧਾਰੀਵਾਲ ਸ਼ਹਿਰ ਨੂੰ ਜਿਹੜਾ ਸਾਫ਼ ਸੁਥਰਾ ਕੀਤਾ ਹੈਗਾ। ਧੰਨ ਨਿਰੰਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪ੍ਰਧਾਨ ਅਸ਼ਵਨੀ ਦੁੱਗਲ, ਨਗਰ ਕੌਂਸਲ ਸ਼ਹਿਰ ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ। ਮੈਂ ਅੱਜ ਸੰਤ ਨਿਰੰਕਾਰੀ ਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵੀ ਉਹਨਾਂ ਦੀ ਬੜੀ ਅੱਛੀ ਸੋਚ ਹੈ। ਉਹਨਾਂ ਦੇ ਆਪਣੇ ਗੁਰੂ ਮਹਾਰਾਜ ਹਰਦੇਵ ਜੀ ਦਾ ਅੱਜ ਜਨਮ ਦਿਹਾੜਾ ਬੜੇ ਅੱਛੇ ਕੰਮ ਕਰਕੇ ਮਨਾ ਰਹੇ ਨੇ। ਸਾਨੂੰ ਇਹਨਾਂ ਤੋਂ ਸੋਧ ਲੈਣੀ ਚਾਹੀਦੀ ਹੈ। ਸਾਨੂੰ ਵੀ ਆਪਣੇ ਗੁਰੂ ਮਹਾਰਾਜ ਦਾ ਜਨਮ ਦਿਨ ਇਸ ਤਰ੍ਹਾਂ ਹੀ ਮਨਾਉਣਾ ਚਾਹੀਦਾ। ਹਰ ਸਾਲ ਇਹ ਜਨਮ ਦਿਹਾੜਾ ਬੜਾ ਅੱਛਾ ਇਸੇ ਤਰੀਕੇ ਨਾਲ ਮਨਾਉਂਦੇ ਆ। ਪਿਛਲੀ ਵਾਰੀ ਇਹਨਾਂ ਨੇ ਖੂਨਦਾਨ ਕੈਂਪ ਤੇ ਪੌਦੇ ਲਗਾਏ। ਐਰਕਾ ਇਹਨਾਂ ਨੇ, ਤੁਸੀਂ ਦੇਖ ਸਕਦੇ ਹੋ, ਸਾਡਾ ਮਿਸ਼ਨ ਸਕੂਲ ਆ ਜਿਹੜਾ, ਉਹਦੇ ਬਾਹਰ ਬਹੁਤ ਬੁਰਾ ਹਾਲ ਸੀ, ਕਾਫੀ ਸਫਾਈ ਕੀਤੀ ਆ। ਕਾਫੀ ਇਹਨਾਂ ਦੇ ਜਿਹੜੇ ਭਗਤ ਵਾ, ਸੰਤ ਨਿਰੰਕਾਰੀ ਮੰਡਲ ਵਾਲਿਆਂ ਦੇ ਜਿੰਨੀ ਸੰਗਤ ਵਾ, ਇਹ ਸਾਰੇ ਲੇਡੀਜ਼ ਤੇ ਜੈਂਟਸ ਇਹ ਸਾਰੇ ਲੱਗੇ ਆ। ਕੋਈ ਝਾੜੂ ਮਾਰ ਰਿਹਾ, ਕੋਈ ਸਾਫ ਸਫਾਈ ਕਰ ਰਿਹਾ, ਕੋਈ ਕਹੀ ਚਲਾ ਰਿਹਾ, ਕੋਈ ਪੇਂਟ ਕਰ ਰਿਹਾ ਬੂਟਿਆਂ ਨੂੰ। ਮਤਲਬ ਕਿ ਇਹ ਏਰੀਆ ਬਹੁਤ ਵਧੀਆ ਬਣਾਇਆ। ਮੈਂ ਬਹੁਤ ਖੁਸ਼ ਹੋਇਆ, ਮੇਰਾ ਮਨ। ਮੇਰੇ ਆ ਜਿਹੜੇ ਮੇਰੇ ਨਾਲ ਮੇਰੀ ਨਗਰ ਕਮੇਟੀ ਦੇ ਬੰਦੇ ਆਏ ਆ, ਇਹਨਾਂ ਨੇ ਵੀ ਬੜੀ ਸੇਵਾ ਕੀਤੀ ਆ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਵੀ ਇਹਨਾਂ ਨੇ ਵੀ ਸਾਥ ਦਿੱਤਾ ਵਾ ਤੇ ਆਪਣਾ ਧਾਰੀਵਾਲ ਸ਼ਹਿਰ ਨੂੰ ਬਹੁਤ ਸੁੰਦਰ ਤੇ ਵਧੀਆ ਬਣਾ ਰਹੇ ਨੇ। ਇਹਦੇ ਨਾਲ, ਸਾਫ ਸਫਾਈ ਦੇ ਨਾਲ ਵੇਖੋ ਵਾਤਾਵਰਨ ਸ਼ੁੱਧ ਹੁੰਦਾ ਵਾ ਤੇ ਵਾਤਾਵਰਨ ਸ਼ੁੱਧ ਹੋਏਗਾ ਤੇ ਸਾਡੇ ਹੀ ਪਬਲਿਕ, ਸਾਡੇ ਹੀ ਲੋਕਾਂ ਨੂੰ ਆਬੋ ਹਵਾ ਅੱਛੀ ਮਿਲੇਗੀ। ਤੇ ਮੈਂ ਕਹਿੰਦਾ ਇਸ ਤਰ੍ਹਾਂ ਹੀ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਆਪਣੇ ਗੁਰੂ ਮਹਾਰਾਜ ਦਾ ਜਨਮ ਦਿਨ ਮਨਾਉਣਾ ਚਾਹੀਦਾ। ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵੀ ਇਹ ਬੜਾ ਅੱਛਾ ਇਹਨਾਂ ਦਾ ਉਪਰਾਲਾ ਹੈ। ਜੈ ਹਿੰਦ।
ਤੇ ਸੰਤ ਨਿਰੰਕਾਰੀ ਮੰਡਲ ਵੱਲੋਂ ਇਹ ਦੂਸਰਾ ਪੜਾਅ ਸਾਡਾ ਚੱਲ ਰਿਹਾ।
ਜੋ ਕਿ ਪਿਛਲੇ ਸਾਲ ਵੀ ਇਹ ਚੱਲਿਆ ਸੀ। ਐਰਕਾ ਫੇਰ ਸਤਿਗੁਰੂ ਮਾਤਾ ਸੁਦੀਕਸ਼ਾ ਦੀ ਰਹਿਮਤ ਔਰ ਨਿਰੰਕਾਰੀ ਰਾਜਪਿਤਾ ਰਹਿਮਤ ਜੀ ਦੀ ਛਤਰ ਛਾਇਆ ਹੇਠ ਇਹ ਨਿਰੰਕਾਰੀ ਮਿਸ਼ਨ ਦਾ ਜੋ ਸਵੱਛ ਜਲ ਸਵੱਛ ਮਨ ਪ੍ਰੋਜੈਕਟ ਚੱਲ ਰਿਹਾ ਹੈ, ਅੰਮ੍ਰਿਤ ਪ੍ਰੋਜੈਕਟ, ਔਰ ਇਸ ਦੇ ਵਿੱਚ 1500 ਤੋਂ ਵੱਧ ਜੋ ਸ਼ਹਿਰਾਂ ਦੀਆਂ ਸੰਗਤਾਂ ਹਨ, ਇਹ ਹਿੱਸਾ ਲੈ ਰਹੀਆਂ ਹਨ। 900 ਸ਼ਹਿਰ ਹਨ ਔਰ 27 ਰਾਜਾਂ ਦੇ ਵਿੱਚ ਇਹ ਮੁਹਿੰਮ ਚੱਲ ਰਹੀ ਹੈ। ਇਸ ਮੁਹਿੰਮ ਚਲਾਉਣ ਦਾ ਮਤਲਬ ਸਿਰਫ ਇੱਕ ਹੀ ਇੱਕ ਹੈ ਕਿ ਜੇਕਰ ਸਾਡਾ ਜਲ ਜਿਹੜਾ ਹੈ ਸਵੱਛ ਰਹੇਗਾ ਔਰ ਸਾਡਾ ਮਨ ਵੀ ਸਾਫ਼ ਰਹੇਗਾ। ਇਸੇ ਤਰ੍ਹਾਂ ਇਹ ਸਤਿਗੁਰੂ ਬਾਬਾ ਹਰਦੀਪ ਸਿੰਘ ਮਹਾਰਾਜ ਜੀ ਵੀ ਸਾਨੂੰ ਕਿਹਾ ਕਰਦੇ ਸੀਗੇ ਕਿ गुरु पीर को मानते हैं, लेकिन गुरु पीर की मानते नहीं है। ਕਿਉਂਕਿ ਜੇ ਅਸੀਂ ਗੁਰੂ ਪੀਰਾਂ ਨੂੰ ਮੰਨਦੇ ਹਾਂ, ਉਹਨਾਂ ਦੀ ਗੱਲ ਮੰਨਾਂਗੇ ਤੇ ਸਾਡੇ ਜੀਵਨ ਦੇ ਵਿੱਚ ਨਿਖਾਰ ਆਉਂਦਾ ਚਲਾ ਜਾਵੇਗਾ। ਇਸੇ ਮੁਹਿੰਮ ਨੂੰ ਲੈ ਕੇ ਅੱਜ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਇਸੇ ਮਿਸ਼ਨ ਨੂੰ ਲੈ ਕੇ ਇਹ ਅੱਗੇ ਤੋਂ ਅੱਗੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹਨ। ਤੋ ਇਸ ਕਰਕੇ ਇਹ ਮਿਸ਼ਨ ਦੀ ਜੋ ਮਹੱਤਤਾ ਹੈ, ਇਹ ਅੱਜ ਸਫਾਈ ਅਭਿਆਨ ਨਾਲ ਕੀਤੀ ਜਾਂਦੀ ਹੈ ਕਿ ਪ੍ਰਦੂਸ਼ਣ ਅੰਦਰ ਦਾ ਹੋ ਜਾਂ ਬਾਹਰ ਦਾ ਹੋ, ਦੋਨੋਂ ਹਾਨੀਕਾਰਕ ਹਨ। ਔਰ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਨੇ ਪਿੱਛੇ ਆਪਣੇ ਰੁੱਖਾਂ ਦੀ ਮੁਹਿੰਮ ਚਲਾਈ, ਬਹੁਤ ਜ਼ਿਆਦਾ ਦਰਖਤ ਲਗਾਏ ਔਰ ਆਕਸੀਜਨ ਵਾਸਤੇ। ਔਰ ਇਹਨਾਂ ਨੇ ਪਿਛਲੇ ਸਾਲ ਵੀ ਅਸੀਂ ਇਹਨਾਂ ਨਾਲਿਆਂ ਦੀ, ਦਰਿਆਵਾਂ ਦੀ, ਨਦੀਆਂ ਦੀ, ਸਾਰਿਆਂ ਦੀ ਸਫਾਈ ਕੀਤੀ ਕਿ ਜਲ ਪਵਿੱਤਰ ਜਿਹੜਾ ਹੈ ਇਹ ਹੋਣਾ ਚਾਹੀਦਾ ਹੈ। ਜਦ ਜਲ ਪਵਿੱਤਰ ਹੋਵੇਗਾ ਤੇ ਸਾਡਾ ਮਨ ਪਵਿੱਤਰ ਹੁੰਦਾ ਚਲਾ ਜਾਵੇਗਾ। ਇਸੇ ਤਰ੍ਹਾਂ ਇਹ ਮਨ ਪਵਿੱਤਰ ਤਦ ਹੀ ਹੋਵੇਗਾ ਜੇ ਅਸੀਂ ਸਤਿਗੁਰਾਂ ਦੇ ਆਦੇਸ਼ਾਂ ਉਪਦੇਸ਼ਾਂ ਨੂੰ ਮੰਨਦੇ ਹੋਏ ਇਸ ਮੁਹਿੰਮ ਨੂੰ ਅੱਗੇ ਤੋਂ ਅੱਗੇ ਲੈ ਕੇ ਚੱਲੀਏ। ਸਾਧ ਸੰਗਤ ਜੀ, प्यार से बोलिए ਧੰਨ ਨਿਰੰਕਾਰ ਜੀ।